ਰਾਜੂ ਸੋਤਾ ਜੀ, ਮੇਰੇ ਅੱਜ ਤੁਸੀਂ ਇੱਥੇ ਪਹੁੰਚੇ ਆ, ਇਹਦੇ ਸੰਬੰਧ ਵਿੱਚ ਸਾਨੂੰ ਜਾਣਕਾਰੀ ਦਿੱਤੀ ਜਾਵੇ ਜੀ।
ਅੱਜ ਦਾ ਜਿਹੜਾ ਇਹ ਰੋਸ ਧਰਨਾ ਵਾ ਜੀ, ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਅੱਜ ਦੇ ਦਿਨ ਪੂਰੇ ਅ, ਕਾਂਗਰਸ ਦੇ ਐਸਸੀ ਡਿਪਾਰਟਮੈਂਟ ਵੱਲੋਂ ਡਿਸਟ੍ਰਿਕਟ ਹੈੱਡਕੁਆਟਰ ਤੇ ਡਿਸਟ੍ਰਿਕਟ ਚੇਅਰਮੈਨ ਦੀ ਅਗਵਾਈ ਦੇ ਵਿੱਚ ਇਹ ਪੁਤਲੇ ਫੂਕੇ ਜਾ ਰਹੇ ਆ ਕੇਂਦਰ ਸਰਕਾਰ ਦੇ। ਉਹਦਾ ਵਿਸ਼ਾ ਇਹ ਆ ਕਿ ਜਿਹੜੇ ਸਾਡੇ ਬੀ ਆਰ ਗਵਈ ਜੀ ਚੀਫ ਜਸਟਿਸ ਦੇ ਐਡੀ ਵੱਡੀ ਪੋਸਟ ਤੇ ਬੈਠੇ ਹੋ, ਕਿਉਂਕਿ ਐਸਸੀ ਭਾਈਚਾਰੇ ਨਾਲ ਸੰਬੰਧਿਤ ਆ, ਉਹ ਇੱਕ ਐਸਸੀ ਭਾਈਚਾਰੇ ਦੇ ਮੁੱਦੇ ਤੇ ਕੋਈ ਅ, ਆਪਣੀ ਗੱਲ ਕਰ ਅ, ਸ- ਫੈਸਲਾ ਸੁਣ ਰਹੀ, ਜਿਹੜਾ ਕਿ ਇੱਕ ਵਕੀਲ ਸੀਗਾ, ਇੱਕ ਆਰਐਸਐਸ ਦਾ ਬੰਦਾ ਵਕੀਲ ਸੀਗਾ, ਜਿਹੜਾ ਉਸ ਫੈਸਲੇ ਦੇ ਬਿਲਕੁਲ ਉਲਟ ਸੀ ਔਰ ਉਸ ਚੀਜ਼ ਨੂੰ ਨਾ ਸਹਾਰਦਾ ਉਹਨੇ ਉਸ ਜਸਟਿਸ ਪਾਵਰ ਦੇ ਉੱਤੇ ਜਿਹੜਾ ਬੈਠਾ ਹੋਇਆ ਬੰਦਾ ਸੀ, ਉਹਦੇ ਉੱਤੇ ਜੁੱਤੀ ਮਾਰੀ ਔਰ ਜੋ ਕਿ ਬੜੀ ਨਿੰਦਣਯੋਗ ਹੈ। ਔਰ ਇਹ ਜਦੋਂ ਦੀ ਭਾਜਪਾ ਕੇਂਦਰ ਦੇ ਵਿੱਚ ਆਈ ਆ, ਉਦੋਂ ਤੋਂ ਜਿੱਥੇ ਜਿੱਥੇ ਜੇ ਦੇਖੋ, ਜੇ ਸਾਡੇ ਭਾਈਚਾਰੇ ਦਾ, ਐਸਸੀ ਭਾਈਚਾਰੇ ਦਾ, ਦਲਿਤ ਭਾਈਚਾਰੇ ਦਾ ਚੀਫ ਜਸਟਿਸ ਜਾਂ ਇਦੋਂ ਵੀ ਉੱਤੇ ਇਹ ਇੱਕ ਉੱਚ ਅਹੁਦਾ ਵਾ, ਇਹੋ ਜਿਹੇ ਬੰਦੇ ਜੇ ਸੁਰੱਖਿਅਤ ਨਹੀਂ ਤੇ ਆਮ ਬੰਦਾ ਕਿੱਥੋਂ ਸੁਰੱਖਿਅਤ ਹੋਊਗਾ? ਅਸੀਂ ਅ, ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਗਵਈ ਸਾਹਿਬ ਨੂੰ ਨਾ ਇਨਸਾਫ ਮਿਲਿਆ ਔਰ ਪਿਛਲੇ ਦਿਨੇ ਉਹ ਹਲੇ ਗੱਲ ਠੰਡੀ ਨਹੀਂ ਪਈ ਸੀ ਕਿ ਸਾਡੇ ਇੱਕ ਐਸਸੀ ਭਾਈਚਾਰੇ ਦੇ ਹਰਿਆਣੇ ਦੇ ਵਿੱਚ ਏਡੀਜੀਪੀ, ਐਡੀਸ਼ਨਲ ਡਿਪਟੀ, ਬਹੁਤ ਵੱਡੀ ਪੋਸਟ ਹੁੰਦੀ ਆ ਔਰ ਉਹਨਾਂ ਨੂੰ ਇੰਨਾ ਕੁ ਪਰੇਸ਼ਾਨ ਤੰਗ ਕੀਤਾ ਗਿਆ ਵਾ ਇਹਨਾਂ ਸਰਕਾਰਾਂ ਲੋਕੋਂ ਕਿ ਹਰਿਆਣੇ ਦੇ ਵਿੱਚ ਵੀ ਕੇਂਦਰ ਦੀ ਸਰਕਾਰ ਆ, ਭਾਈਵਾਲ ਸਰਕਾਰ ਆ ਉਹਨਾਂ ਦੀ, ਔਰ ਇੰਨਾ ਕੁ ਤੰਗ ਕੀਤਾ ਗਿਆ ਵੀ ਉਹਨਾਂ ਨੂੰ ਸੁਸਾਈਡ ਕਰਨ ਤੇ ਮਜਬੂਰ ਕੀਤਾ ਗਿਆ। ਉਹਨਾਂ ਨੇ ਵਿਦ ਨੇਮ ਉਹਨਾਂ ਦੇ ਅ, ਨਾਮ ਪਰਚੇ ਦੇ ਵਿੱਚ ਲਿਖਾ ਕੇ, ਜਿਹਦੇ ਵਿੱਚ ਪੰਜਾਬ ਹਰਿਆਣਾ ਦੇ ਡੀਜੀਪੀ ਦਾ ਵੀ ਨਾਂ ਹੈਗਾ ਵਾ। ਸੋ ਅਸੀਂ ਉਹ ਮੈਂ ਹੁਣੇ ਅਪਡੇਟ ਇੱਕ ਨਵੀਂ ਪੜ੍ਹਦਾ ਪਈ, ਉਹਨਾਂ ਨੇ ਐਸਸੀ ਐਕਟ ਦਾ ਪਰਚਾ ਤਾਂ ਪਾਤਾ, ਪਰ ਅਸੀਂ ਪਿਛਲੇ ਦਿਨੀਂ ਜਿਹੜੀ ਉਹ ਘਟਨਾ ਘਟੀ ਸੀਗੀ, ਉਹ ਘਟਨਾ ਦੇ ਵਿੱਚ ਉਹਨਾਂ ਨੇ ਉਹ ਪਰ ਉਹ ਜਿਹੜੀਆਂ ਅ, ਗ- ਆਪਣਾ ਪਰਚਾ ਪਾਇਆ ਸੀ, ਉਹਨਾਂ ਨੂੰ ਧਾਰਾਵਾਂ ਨਹੀਂ ਲਾਈਆਂ ਸੀ। ਪਰ ਅਸੀਂ ਮੰਗ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਜੇ ਇਹਨਾਂ ਦੋਨਾਂ ਨੂੰ ਇਨਸਾਫ ਨਾ ਮਿਲਿਆ, ਜੋ ਸਾਡੀ ਪਾਰਟੀ ਹਾਈ ਲੈਵਲ ਤੇ ਹੁਕਮ ਲਾਊਗੀ, ਉਹ ਵੱਡੇ ਪੱਧਰ ਤੇ ਸੰਘਰਸ਼ ਕਰਕੇ ਫੇਰ ਸੜਕਾਂ ਤੇ ਉਤਰ ਕੇ ਆਪਦੇ ਜਿਹੜੇ ਸਾਡੇ ਅ, ਮਾਣਯੋਗ ਚੀਫ ਜਸਟਿਸ ਆ ਗਵਈ ਸਾਹਿਬ ਔਰ ਏਡੀਜੀਪੀ ਸਾਹਿਬ ਆ, ਜੋ ਵੀ ਆ, ਇਹਨਾਂ ਨੂੰ ਮੰਗ ਦਿਵਾਉਣ ਦੀ ਪੂਰਨ ਕੋਸ਼ਿਸ਼ ਕਰਾਂਗੇ। ਸਾਡੀ ਮੰਗ ਇਹ ਹੈ ਵੀ ਜੇ ਇਹੋ ਜਿਹੇ ਲੋਕ ਸੁਰੱਖਿਅਤ ਨਹੀਂ ਤੇ ਆਮ ਬੰਦਾ ਕਿੱਥੋਂ ਸੁਰੱਖਿਅਤ ਹੋਊਗਾ?
ਇਹ ਸਾਰਾ ਮਾਹੌਲ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ, ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੁਪਰੀਮ ਕੋਰਟ ਦਾ ਜੱਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੁਪਰੀਮ ਕੋਰਟ ਦਾ ਜੱਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਅੱਜ ਦਾ
ਵੋਟ ਚੋਰ ਪ- ਵੋਟ ਚੋਰ ਪਾਰਟੀ ਮੁਰਦਾਬਾਦ, ਵੋਟ ਚੋਰ ਗੱਦੀ ਛੋੜ।
ਮੁਰਦਾਬਾਦ, ਮੁਰਦਾਬਾਦ!
ਅੱਜ ਦਾ ਜਿਹੜਾ ਇਹ
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਨਾਲੇ ਜਿਹੜਾ ਤੁਸੀਂ ਅੱਜ ਇੱਥੇ ਇਕੱਠ ਕਰਕੇ ਚੌਂਕ ਦੇ ਵਿੱਚ, ਮੋਗਾ ਸ਼ਹਿਰ ਦੇ ਚੌਂਕ ਦੇ ਵਿੱਚ, ਮੇਨ ਚੌਂਕ ਦੇ ਵਿੱਚ ਪੁਤਲਾ ਸਾੜ ਰਹੇ ਆ, ਇਹ ਕਾਹਦੇ ਸੰਬੰਧ ਸਾੜ ਰਹੇ ਆ, ਕਿਹਦਾ ਕਿਹਦਾ ਪੁਤਲਾ ਸਾੜ ਰਹੇ ਆ, ਇਹਦੇ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਇਹ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਤੋਂ ਸਾਰੇ ਭਾਰਤ ਦੇ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ।
ਜਾਗਰੂਕ ਕਰਨਾ ਚਾਹੁੰਦੇ ਆ। ਇਹ ਪੁਤਲਾ ਜਿਹੜਾ ਅੱਜ ਮੋਦੀ ਮੋਦੀ ਤੇ ਅਮਿਤ ਸ਼ਾਹ ਦਾ ਸਾੜਿਆ ਜਾ ਰਿਹਾ, ਕਿਉਂਕਿ ਇਹਨਾਂ ਨੇ ਸੁਪਰੀਮ ਕੋਰਟ ਦੇ ਜੱਜ ਦੇ ਉੱਤੇ ਇਹਨਾਂ ਦੇ ਇੱਕ ਵਕੀਲ ਵੱਲੋਂ ਜੋ ਜੁੱਤੀ ਸੁੱਟੀ ਗਈ ਹੈ, ਉਹਦੇ ਰੋਸ ਵਜੋਂ ਅਸੀਂ ਅ, ਕਾਂਗਰਸ ਪਾਰਟੀ ਦੇ ਸਾਰੇ ਐਸ ਐਸਸੀ ਡਿਪਾਰਟਮੈਂਟ ਦੇ ਬੰਦੇ ਇਕੱਠੇ ਹੋ ਕੇ ਅਸੀਂ ਇਸ ਗੱਲ ਦਾ ਪੁਰਜ਼ੋਰ ਵਿਰੋਧ ਕਰ ਰਹੇ ਹਾਂ, ਕਿਉਂਕਿ ਜੇ ਸੁਪਰੀਮ ਕੋਰਟ ਦਾ ਜੱਜ ਜਾਂ ਕੋਈ ਆਈਪੀਐਸ ਅਫਸਰ ਹੀ ਇਸ ਜਾ- ਅ, ਜਾਤ ਭਵਾਨੀਆਂ ਵੱਲੋਂ ਅਪਮਾਨਿਤ ਹੁੰਦਾ ਰਹਿੰਦਾ ਤੇ ਆਮ ਜਨਤਾ ਦਾ ਕੀ ਹਾਲ ਹੋਊਗਾ? ਠੀਕ ਹੈ ਜੀ, ਅਸੀਂ ਇਸ ਇਸ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਉਹ ਜੁੱਤੀ ਸੁੱਟਣ ਵਾਲੇ ਵਕੀਲ ਦੇ ਉੱਤੇ ਤੁਰੰਤ ਬਾਈ ਨੇਮ ਪਰਚਾ ਹੋਣਾ ਚਾਹੀਦਾ ਹੈ। ਜਿਹੜੀਆਂ ਵੀ ਬਣਦੀਆਂ ਧਾਰਾਵਾਂ ਲਾਗੂ ਕੀਤੀਆਂ ਜਾਣ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਜੇ ਡਾਕਟਰ ਸਾਹਿਬ, ਜੇ ਤੁਹਾਡੇ ਨਹੀਂ ਇਹ ਮੰਗਾਂ ਮੰਨੀਆਂ ਤੇ ਅੱਗੇ ਅਗਲਾ ਰਣਨੀਤੀ ਕੀ ਹੈ ਤੁਹਾਡੀ?
ਅਸੀਂ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ। ਆਪਦੇ ਜਿਹੜੇ ਸਮਾਜ ਨੂੰ ਇਕੱਤਰ ਕਰਕੇ ਹੋਰ ਗਲੀਆਂ ਸੜਕਾਂ ਤੇ ਉਤਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਅੱਜ ਦੀ ਇਹ ਸਾਡੀ ਇਹ ਸਰਕਾਰ ਨੂੰ ਚੇਤਾਵਨੀ ਹੈ ਕਿ ਉਸ ਵਕੀਲ ਦੇ ਉੱਤੇ ਅ, ਇਹ ਪਰਚਾ, ਬਾਈ ਨੇਮ ਪਰਚਾ ਦਰਜ ਹੋਵੇ ਤੇ ਸਾਡੇ ਅ, ਸੁਪਰੀਮ ਕੋਰਟ ਦੇ ਜੱਜ ਸਾਹਿਬ ਗਵਈ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ।
ਮਾਹੌਲ ਇਸ ਤਰ੍ਹਾਂ ਹੋ ਰਿਹਾ ਵੀ ਸਾਡੇ ਐਸਸੀ ਓਬੀਸੀ ਭਾਈ ਨਾਲ ਸ- ਭਾਈਚਾਰੇ ਨਾਲ ਸੰਬੰਧਿਤ ਲੋਕਾਂ ਦੇ ਜੁੱਤੀ ਦਾ ਜਾਂ ਕਿਸੇ ਹੋਰ ਤਰੀਕੇ ਦਾ ਮਾਮਲਾ ਕੀਤਾ ਜਾ ਰਿਹਾ। ਇਹ ਸੈਂਟਰ ਦੀ ਸਰਕਾਰ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੀ ਸਰਕ ਅਮਿਤ ਸ਼ਾਹ ਦੀ ਸ਼ਹਿ ਔਰ ਆਰਐਸਐਸ ਦੀ ਸੇਧ ਦੇ ਨਾਲ ਹੋ ਰਿਹਾ, ਜਿਹੜਾ ਇਹ ਮਾਹੌਲ ਪੈਦਾ ਕੀਤਾ ਜਾ ਰਿਹਾ ਵੀ ਸਾਡੇ ਆਪਸੀ ਭਾਈਚਾਰੇ ਨੂੰ ਲੜਾਉਣ ਦਾ, ਉਹਨਾਂ ਨੂੰ ਬੇਇੱਜ਼ਤ ਕਰਨ ਦਾ। ਇਹ ਕਿਸੇ ਵੀ ਸ- ਹਾਲਤ ਵਿੱਚ ਅਸੀਂ ਐਸਸੀ ਓਬੀਸੀ ਭਾਈਚਾਰਾ ਬਰਦਾਸ਼ਤ ਨਹੀਂ ਕਰੂਗਾ। ਜੋ ਹਾਈ ਕਮਾਂਡ ਦੇ ਆਰਡਰ ਹੋਣਗੇ, ਅਸੀਂ ਸਾਰੇ ਹੀ ਸੂਬਿਆਂ ਦੇ ਵਿੱਚ ਆਪਦੇ ਸਾਰੇ ਐਸਸੀ ਭਾਈਚਾਰੇ ਤੇ ਓਬੀਸੀ ਭਾਈਚਾਰੇ ਨੂੰ ਇਕੱਠਾ ਕਰਕੇ ਸੰਘਰਸ਼ ਨੂੰ ਪੂਰਾ ਤਿੱਖਾ ਕਰਾਂਗੇ, ਜਿੰਨੀ ਦੇਰ ਤੱਕ ਕਿ ਇਸ ਗੱਲ ਦਾ ਸਾਨੂੰ ਨਿਆਂ ਨਹੀਂ ਮਿਲਦਾ। ਔਰ ਗਵਈ ਸਾਹਿਬ ਗਵਈ ਸਾਹਿਬ ਤੇ ਜੋ ਜਿੱਤੀ ਜੁੱਤੀ ਸਿੱਟੀ ਗਈ ਆ ਔਰ ਆਈਪੀਐਸ ਜੋ ਆਪਣਾ ਆਤਮ ਹੱਤਿਆ ਕਰ ਗਿਆ ਜੀ, ਜਿੰਨੀ ਦੇਰ ਉਹਨਾਂ ਨੂੰ ਪੂਰਾ ਸਨਮਾਨ ਨਹੀਂ ਮਿਲਦਾ ਜਾਂ ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਓਨੀ ਦੇਰ ਅਸੀਂ ਕਿਸੇ ਵੀ ਤਰੀਕੇ ਨਾਲ ਚੁੱਪ ਕਰਕੇ ਬੈਠਾਂਗੇ ਨਹੀਂ।
ਜੋ ਕਾਂਗਰਸ ਪਾਰਟੀ ਵੱਲੋਂ ਤੇ ਸਾਡੇ ਐਸਸੀਬੀਸੀ ਸਮਾਜ ਵੱਲੋਂ ਇਹ ਤਹੱਈਆ ਕੀਤਾ ਗਿਆ ਹੈ ਕਿ ਜੋ ਮੋਦੀ ਸਰਕਾਰ ਦੇ ਪਾਲੇ ਹੋਏ ਗੁੰਡੇ, ਜੋ ਕਿ ਚਾਹੇ ਉਹ ਸੰਵਿਧਾਨ ਦੇ ਤਹਿਤ ਉਹਨਾਂ ਨੇ ਕਾਨੂੰਨੀ ਕਾਰਵਾਈ ਨਾਲ ਵਕੀਲ ਬਣੇ ਹੋਣ, ਪਰ ਉਹਨਾਂ ਨੇ ਉਹਨਾਂ ਮਰਜ਼ਾਦਾ ਨੂੰ ਨਾ ਰੱਖਦੇ ਹੋਏ ਜੱਜ ਸਾਹਿਬ ਇੱਕ ਆਪਣਾ ਵਧੀਆ ਫੈਸਲਾ ਸੁਣਾ ਰਹੇ ਸੀ, ਜੋ ਕਿ ਉੱਨੀ ਸੌ ਅਠਾਨਵੇਂ ਦੇ ਵਿੱਚ ਐਟਰੋਸਿਟੀ ਐਕਟ ਉਹ ਲਾਗੂ ਜਿਹੜਾ ਸੀ, ਇਹਨਾਂ ਦੋ ਹਜ਼ਾਰ ਅਠਾਰਾਂ 'ਚ ਉਹਨੂੰ ਤੋੜਿਆ ਸੀ, ਉਹਨਾਂ ਨੇ ਉਸ ਨੂੰ ਦੁਬਾਰਾ ਜੀਵਤ ਕੀਤਾ ਔਰ ਈਵੀਐਮ ਮਸ਼ੀਨ ਦੇ ਤਹਿਤ ਉਹ ਬੋਲ ਰਹੇ ਸੀ ਔਰ ਉਦੋਂ ਉਹਨਾਂ ਨੇ ਈਵੀਐਮ ਦੇ ਅਗੇਂਸਟ ਫੈਸਲਾ ਦੇਣਾ ਸੀ। ਉਸ ਫੈਸਲੇ ਨੂੰ ਤੋੜ ਮਰੋੜਨ ਦੀ ਖਾਤਰ ਇੱਕ ਇਹ ਆਰਐਸਐਸ ਦੇ ਗੁੰਡੇ ਨੇ, ਇੱਕ ਉਹ ਐਡਵੋਕੇਟ ਨੇ ਉਹਨਾਂ ਤੇ ਜੁੱਤੀ ਚਲਾਈ ਔਰ ਜੁੱਤੀ ਚਲਾਉਣ ਦੇ ਨਾਲ ਜਿਹੜਾ ਹੈਗਾ ਉਹ ਫੈਸਲੇ ਨੂੰ ਤਾਰਪੀਡੋ ਕੀਤਾ ਗਿਆ।
ਹਾਂ, ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਜੋ ਹਰਿਆਣੇ ਦੇ ਵਿੱਚ ਏਡੀਜੀਪੀ ਵਾਈ ਪੂਰਨ ਕੁਮਾਰ, ਉਹਨਾਂ ਦੇ ਇਹਨਾਂ ਨੇ ਇੰਨਾ ਕਿ ਉਹਨਾਂ ਨੂੰ ਟੌਰਚਰ ਕੀਤਾ, ਜਦ ਕਿ ਉਹ ਆਈਪੀਐਸ ਹੈ ਔਰ ਉਹਨਾਂ ਦੀ ਜੋ ਵਾਈਫ ਹੈ ਉਹ ਆਈਏਐਸ ਹੈ, ਔਰ ਉਹਨਾਂ ਨੇ ਇਸ ਚੀਜ਼ ਨੂੰ ਮੁੱਖ ਰੱਖ ਕੇ ਇਹ ਵੀ ਇਹ ਪਾਰਟੀ ਅੱਗੇ ਨਾ ਆਵੇ, ਜੋ ਐਸਸੀ ਸਮਾਜ ਦੇ ਜੋ ਸਾਡੇ ਅਫੀਸਰ ਸਾਹਿਬਾਨ ਹੈ ਉਹ ਅੱਗੇ ਨਾ ਆ ਸਕਣ। ਇਹਨਾਂ ਨੇ ਉਸ ਨੂੰ ਇੰਨਾ ਕੁ ਟੌਰਚਰ ਕੀਤਾ ਕਿ ਉਹ ਆਪਣਾ ਸੁਸਾਈਡ ਨੋਟ ਲਿਖ ਕੇ, ਜੋ ਕਿ ਨੌਂ ਪੇਜ ਦਾ ਸੁਸਾਈਡ ਨੋਟ ਹੈ, ਜਿਹਦੇ ਵਿੱਚ ਪੰਦਰਾਂ ਬੰਦਿਆਂ ਦੇ ਨਾਂ ਦਰਜ ਹੈ, ਔਰ ਉਹਨਾਂ ਨੇ ਉਹਦੇ ਤੇ ਜੋ ਐਟਰੋਸਿਟੀ ਐਕਟ ਨਹੀਂ ਲਾਇਆ ਸੀ, ਔਰ ਉਹਨਾਂ ਦੇ ਨਾਲ ਜੋ ਉਹਨਾਂ ਦੀ ਜੋ ਡੈੱਡ ਬੋਡੀ ਹੈ ਉਹ ਸੈਕਟਰ ਸੋਲਾਂ ਦੇ ਵਿੱਚ ਡੈੱਡ ਬੋਡੀ ਮੋਚਰੀ ਦੇ ਵਿੱਚ ਰੱਖੀ ਗਈ ਹੈ। ਔਰ ਇਹ ਦੇਖੋ, ਬੀਜੇਪੀ ਸਰਕਾਰ ਦੀ ਐਡੀ ਕੁ ਗੁੰਡਾਗਰਦੀ ਹੈ, ਉਸ ਡੈੱਡ ਬੋਡੀ ਨੂੰ ਕਦੇ ਉਹ ਪੀਜੀਆਈ ਦੇ ਸ਼ਿਫਟ ਕਰਦੇ ਆ ਤੇ ਕਦੇ ਉਹ ਸੈਕਟਰ ਸੋਲਾਂ 'ਚ ਸ਼ਿਫਟ ਕਰਦੇ ਆ। ਉਹਨਾਂ ਨੂੰ ਇਹ ਹੈ ਕਿ ਜੇ ਅਗਰ ਇਹ ਇਹਨਾਂ ਨੇ ਟਾਈਮਲੀ ਇਹਨੂੰ ਹਰਾਸ ਕਰਕੇ ਇਹਦਾ ਪੋਸਟਮਾਰਟਮ ਕਰਾ ਕੇ ਛੇਤੀ ਤੋਂ ਛੇਤੀ ਜਿਹੜੀ ਹੈਗੀ ਆ ਉਹਦਾ ਸੰਸਕਾਰ ਕਰਾਇਆ ਜਾਵੇ। ਪਰ ਸਾਡੇ ਜਿਹੜੇ ਹੈਗੇ ਆ ਉੱਥੇ ਸੂਝਵਾਨ ਲੀਡਰ ਬੈਠੇ ਆ, ਉਹਨਾਂ ਨੇ ਇਹ ਤਹਈਆ ਕੀਤਾ ਕਿ ਅਸੀਂ ਇਹਨਾਂ ਨੂੰ ਇਸ ਪਾਸੇ ਨਹੀਂ ਆਉਣ ਦੇਵਾਂਗੇ। ਹਾਂ, ਅੱਜ ਸਾਡੇ ਸਮਾਜ ਵੱਲੋਂ, ਸਾਡੀ ਜਥੇਬੰਦੀ ਵੱਲੋਂ ਇਹ ਤਹਈਆ ਕੀਤਾ ਗਿਆ ਕਿ ਅਸੀਂ ਇਹਨਾਂ ਗੁੰਡਿਆਂ ਦਾ, ਜੋ ਆਰਐਸਐਸ ਦੇ ਪਿੱਠੂ ਹੈ, ਇਹ ਜੋ ਅਮਿਤ ਸ਼ਾਹ ਹੈ, ਉਹਦਾ ਜੋ ਹੈ ਅਸੀਂ ਪੁਤਲਾ ਫੂਕਣ ਜਾ ਰਹੇ ਹਾਂ। ਔਰ ਉਸ ਪੁਤਲੇ ਦੇ ਵਿੱਚ ਇਹ ਕਲੀਅਰ ਹੈ ਕਿ ਇਹ ਜੋ ਇਹ ਕਹਿ ਰਹੇ ਹੈ ਵੀ ਇਹ ਫੈਸਲਾ ਉਹ ਜੋ ਉਹਨਾਂ ਨੇ ਸੁਣਾ ਰਹੇ ਸੀਗੇ, ਔਰ ਉਹ ਕਹਿੰਦੇ ਵੀ ਉਹ ਨਹੀਂ, ਜਦ ਕਿ ਉਹ ਫੈਸਲਾ ਸਿਰਫ ਉਹ ਪਾਵਰ ਜਿਹੜੀ ਸੀ ਉਹ ਅਮਿਤ ਸ਼ਾਹ ਦੇ ਅੰਡਰ ਆਉਂਦੀ ਸੀ, ਔਰ ਉਹਨੇ ਇਹਨੂੰ ਨਾ ਤਾਰਪਿੰਡੋ ਕਰਦੇ ਹੋਏ ਇਹਨਾਂ ਤੋਂ ਜੁੱਤੀ ਚਲਵਾਈ, ਔਰ ਸਾਡਾ ਆਈਪੀਐਸ ਜੀ ਅਫਸਰ ਸੀਗਾ ਜਿਹੜਾ ਏਡੀਜੀਪੀ, ਉਹਨੂੰ ਸੁਸਾਈਡ ਕਰਨ ਵਾਸਤੇ ਮਜਬੂਰ ਕੀਤਾ ਗਿਆ। ਔਰ ਸਾਡੀ ਪਾਰਟੀ ਜਿਹੜੀ ਹੈ ਇਹਦਾ ਵਿਰੋਧ ਕਰਦੀ ਹੈ, ਔਰ ਜੇ ਅਗਰ ਇਹ ਹੁਣ ਵੀ ਨਾ ਸੁਧਰੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਤਿੱਖਾ ਵਿਰੋਧ ਕਰਦੇ ਹੋਏ ਤਾਂ ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਹੋ ਸਕਦਾ ਅਸੀਂ ਰੇਲਾਂ ਰੋਕਣ ਤੱਕ ਪਹੁੰਚ ਗਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਜੈ ਭੀਮ, ਜੈ ਭਾਰਤ।
ਭਾਜਪਾ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ।
राहुल गांधी, राहुल गांधी, देश का प्रधानमंत्री कैसा हो? राहुल गांधी जैसा हो। जय भीम, जय भारत, जय भीम, जय भारत। ਆ ਕੀ ਹੋਇਆ? ਅਮਿਤ ਸ਼ਾਹ ਹੋਇਆ, ਆ ਕੀ ਹੋਇਆ? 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 ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।